ਜੇਕਰ ਤੁਸੀਂ ਵੀ ਪਹਾੜਾਂ ਦੇ ਵਿੱਚ ਜਾ ਕੇ ਲੈਂਦੇ ਹੋ ਇਸ ਤਰੀਕੇ ਦੇ ਨਾਲ ਸੈਲਫੀਆਂ, ਤਾਂ ਅੱਜ ਹੀ ਹੋ ਜਾਓ ਸਾਵਧਾਨ। ਦੇਖਿਓ ਕਿਤੇ ਤੁਸੀਂ ਆਪਣੀ, ਆਪਣੇ ਬੱਚਿਆਂ ਦੀ ਤੇ ਆਪਣੇ ਪੂਰੇ ਪਰਿਵਾਰ ਦੀ ਜ਼ਿੰਦਗੀ ਦਾਅ ਤੇ ਨਾ ਲਗਾ ਦਿਓ, ਕਿਉਂਕਿ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ। ਇਸ ਵੀਡੀਓ ਨੂੰ ਦੇਖ ਕੇ ਲੋਕਾਂ ਦੇ ਦਿਲ ਕੰਬ ਉੱਠੇ, ਕਿਉਂਕਿ ਇਹ ਜਿਹੜਾ ਪੂਰਾ ਪਰਿਵਾਰ ਸੀ ਇਹ ਪਹਾੜਾਂ ਦੇ ਵਿੱਚ ਗਿਆ ਹੋਇਆ ਸੀ ਅਤੇ ਇਹਨਾਂ ਨੇ ਆਪਣੀ ਜਾਨ ਨੂੰ ਜ਼ੋਖਮ ਦੇ ਵਿੱਚ ਪਾਉਂਦੇ ਹੋਏ ਸੈਲਫੀਆਂ ਇਸ ਥਾਂ ਤੇ ਲਈਆਂ ਕਿ ਜਿੱਥੋਂ ਸਾਫ਼ ਨਜ਼ਰ ਆਉਂਦਾ ਕਿ ਇੱਥੋਂ ਬਚਣਾ ਲੋਕਾਂ ਦੇ ਲਈ ਮੁਸ਼ਕਿਲ ਹੋ ਸਕਦਾ ਹੈ। ਜੀ ਹਾਂ, ਇਹ ਪੂਰਾ ਦਾ ਪੂਰਾ ਪਰਿਵਾਰ ਇੱਕ ਪਾਣੀ ਦੇ ਵਿੱਚ, ਜਿੱਥੋਂ ਕਿ ਇੱਕ ਝਰਨੇ ਦੇ ਤਰੀਕੇ ਨਾਲ ਪਾਣੀ ਵਹਿੰਦਾ ਨਜ਼ਰ ਆ ਰਿਹਾ, ਉਸ ਦੇ ਵਿੱਚ ਜਾ ਕੇ ਖੜ ਕੇ ਇਹ ਪਰਿਵਾਰ ਫੋਟੋਆਂ ਲੈ ਰਿਹਾ ਸੀ। ਇਹਨਾਂ ਨੂੰ ਕੀ ਪਤਾ ਸੀ ਇਹ ਉਹਨਾਂ ਦੀਆਂ ਫੋਟੋਆਂ ਆਖਰੀਆਂ ਹੋ ਸਕਦੀਆਂ ਨੇ, ਕਿਉਂਕਿ ਪਿੱਛੋਂ ਪਾਣੀ ਦਾ ਵਹਾਅ ਇੰਨਾ ਤੇਜ਼ ਹੋ ਗਿਆ ਕਿ ਦੇਖਦੇ ਦੇਖਦੇ ਇਹ ਸਾਰਾ ਪਰਿਵਾਰ ਪਾਣੀ ਦੇ ਵਿੱਚ ਰੁੜ ਗਿਆ। ਇੱਥੋਂ ਸਭ ਤੋਂ ਵੱਡੀ ਗਲਤੀ ਇਹਨਾਂ ਦੀ ਪਰਿਵਾਰ ਦੀ ਹੀ ਮੰਨੀ ਜਾ ਰਹੀ ਹੈ, ਜਦੋਂ ਕਿ ਉਹਨਾਂ ਨੂੰ ਪਤਾ ਹੈ ਕਿ ਉਹ ਜੋਖਮ ਦੇ ਵਿੱਚ ਜਾ ਰਹੇ ਨੇ। ਆ ਬੈਲ ਮੁਝੇ ਮਾਰ ਵਾਲਾ ਕੰਮ ਇਹਨਾਂ ਨੇ ਕੀਤਾ, ਕਿਉਂਕਿ ਜਦੋਂ ਇਹਨਾਂ ਨੂੰ ਪਤਾ ਸੀ ਕਿ ਉਹ ਇੱਥੇ ਰਿਸਕ ਲੈ ਰਹੇ ਨੇ, ਰਿਸਕ ਲੈਂਦੇ ਹੋਏ ਉਹ ਪਾਣੀ ਦੇ ਵਿੱਚ ਖੜ ਕੇ ਸੈਲਫੀਆਂ ਲੈਂਦੇ ਨੇ। ਇੱਕੋ ਦਮ ਪਾਣੀ ਦਾ ਵਹਾਅ ਇੰਨਾ ਤੇਜ਼ ਹੋ ਜਾਂਦਾ ਕਿ ਇਹਨਾਂ ਨੂੰ ਆਪਣੀ ਜਾਨ ਦੀ ਪੈ ਜਾਂਦੀ ਹੈ। ਹਾਲਾਂਕਿ ਉੱਥੇ ਮੌਜੂਦ ਲੋਕਾਂ ਦੇ ਵੱਲੋਂ ਇਹਨਾਂ ਨੂੰ ਬਚਾਉਣ ਦੀ ਪੂਰੀ ਕੋਸ਼ਿਸ਼ ਕੀਤੀ ਜਾਂਦੀ ਹੈ, ਉਹਨਾਂ ਦੇ ਵੱਲੋਂ ਤਰੀਕੇ ਲੱਭੇ ਜਾ ਰਹੇ ਸੀ ਕਿ ਆਖਰ ਇਸ ਪੂਰੇ ਪਰਿਵਾਰ ਨੂੰ, ਜੋ ਕਿ ਛੋਟੇ-ਛੋਟੇ ਬੱਚਿਆਂ ਦੇ ਸਮੇਤ ਸੀ, ਇਹਨਾਂ ਨੂੰ ਬਚਾਇਆ ਜਾ ਸਕੇ। ਪਰ ਜਦ ਤੱਕ ਉਹ ਕੁਝ ਸੋਚਦੇ, ਉਦੋਂ ਤੱਕ ਇਹ ਪੂਰੇ ਦਾ ਪੂਰਾ ਪਰਿਵਾਰ ਅੱਖਾਂ ਦੇ ਸਾਹਮਣੇ ਪਾਣੀ ਦੇ ਵਿੱਚ ਵਹਿ ਗਿਆ, ਜਿਸ ਤੋਂ ਬਾਅਦ ਇਹ ਬਚਾਓ ਬਚਾਓ ਦੀਆਂ ਆਵਾਜ਼ਾਂ ਵੀ ਮਾਰਦੇ ਰਹੇ, ਪਰ ਉਦੋਂ ਤੱਕ ਇਹ ਪੂਰੇ ਦਾ ਪੂਰਾ ਪਰਿਵਾਰ ਖਤਮ ਹੋ ਗਿਆ। ਇਹ ਵੀਡੀਓ ਲਗਾਤਾਰ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ। ਜੇਕਰ ਤੁਸੀਂ ਵੀ ਇਸ ਤਰੀਕੇ ਦੇ ਨਾਲ ਪਹਾੜਾਂ ਦੇ ਵਿੱਚ ਘੁੰਮਣ ਜਾਂਦੇ ਹੋ ਜਾਂ ਕਿਤੇ ਵੀ ਜਾਂਦੇ ਹੋ, ਤਾਂ ਪਲੀਜ਼ ਕਿਰਪਾ ਕਰਕੇ ਤੁਸੀਂ ਕੋਸ਼ਿਸ਼ ਕਰਿਆ ਕਰੋ ਕਿ ਅਜਿਹੀਆਂ ਖਤਰਨਾਕ ਸਟੰਟ ਤੁਸੀਂ ਨਾ ਕਰਿਆ ਕਰੋ, ਤਾਂ ਕਿ ਤੁਹਾਡੀ ਤੁਹਾਡੀ ਬੱਚਿਆਂ ਦੀ ਜਿਹੜੀ ਕਿ ਜ਼ਿੰਦਗੀ ਹੈ ਉਹ ਜੋਖਮ ਦੇ ਵਿੱਚ ਨਾ ਪੈ ਸਕੇ, ਕਿਉਂਕਿ ਤੁਸੀਂ ਉੱਥੇ ਮਨੋਰੰਜਨ ਕਰਨ ਜਾਂਦੇ ਹੋ, ਪਰ ਅਜਿਹੇ ਰਿਸਕ ਨਹੀਂ ਲੈਣੇ ਚਾਹੀਦੇ ਜੋ ਤੁਹਾਡੀ ਜਾਨ ਦੇ ਲਈ ਖਤਰਾ ਬਣ ਸਕਣ। ਸੋ ਇਸ ਵਿੱਚ ਵੀ ਵੀਡੀਓ ਦੇ ਵਿੱਚ ਤੁਸੀਂ ਆਪ ਦੇਖਿਆ ਕਿ ਕਿਸ ਤਰੀਕੇ ਦੇ ਨਾਲ ਇਹ ਪੂਰਾ ਪਰਿਵਾਰ ਪਹਿਲਾਂ ਖੜ ਕੇ ਸੈਲਫੀਆਂ ਲੈਂਦਾ, ਉਸ ਤੋਂ ਬਾਅਦ ਦੇਖਦੇ ਨੇ ਕਿ ਪਿੱਛੋਂ ਪਾਣੀ ਦਾ ਵਹਾਅ ਇੰਨਾ ਤੇਜ਼ ਹੋ ਜਾਂਦਾ ਕਿ ਇਹ ਕੁਝ ਸਮਾਂ ਤਾਂ ਆਪਣੇ ਪੈਰ ਉੱਥੇ ਜਮਾ ਕੇ ਰੱਖਦੇ ਨੇ, ਕਿਉਂਕਿ ਲੋਕ ਕਹਿੰਦੇ ਨੇ ਕਿ ਤੁਸੀਂ ਸਾਰੇ ਇਕਜੁੱਟ ਹੋ ਕੇ ਖੜ ਜਾਓ, ਇੱਕ ਦੂਜੇ ਨੂੰ ਜਿਹੜਾ ਕਿ ਹੱਥ ਪਾ ਕੇ ਖੜੋ, ਤਾਂ ਕਿ ਪਾਣੀ ਦਾ ਜਿਹੜਾ ਵਹਾਅ ਉਹ ਆਪਦਾ ਆਪਦੀ ਲੰਘ ਜਾਏ ਤੇ ਤੁਹਾਨੂੰ ਜ਼ੋਰ ਨਾ ਮਾਰ ਸਕੇ, ਕਿਉਂਕਿ ਜਦੋਂ ਤੱਕ ਅਸੀਂ ਤੁਹਾਨੂੰ ਬਚਾਉਣ ਦੇ ਵਾਸਤੇ ਕੋਈ ਨਾ ਕੋਈ ਉਪਰਾਲਾ ਜ਼ਰੂਰ ਕਰਾਂਗੇ। ਪਰ ਦੇਖਦੇ ਹਾਂ ਕਿ ਪਾਣੀ ਦਾ ਵਹਾਅ ਇੰਨਾ ਜ਼ਿਆਦਾ ਤੇਜ਼ ਹੋ ਜਾਂਦਾ ਕਿ ਇਹਨਾਂ ਪੂਰੇ ਪਰਿਵਾਰ ਦਾ ਲੱਗਿਆ ਲਗਾਇਆ ਜ਼ੋਰ ਬੇਅਰਥ ਹੋ ਜਾਂਦਾ ਹੈ ਅਤੇ ਇਹ ਸਾਰਾ ਪਰਿਵਾਰ ਪਾਣੀ ਦੇ ਵਿੱਚ ਰੁੜ ਜਾਂਦਾ ਹੈ। ਇਸ ਵੀਡੀਓ ਤੋਂ ਬਾਅਦ ਲੋਕਾਂ ਦੇ ਵੱਲੋਂ ਵੀ ਕਮੈਂਟ ਕੀਤੇ ਜਾ ਰਹੇ ਨੇ। ਲੋਕਾਂ ਦੇ ਵੱਲੋਂ ਇਸ ਪਰਿਵਾਰ ਨੂੰ ਕਿਹਾ ਜਾ ਰਿਹਾ ਕਿ ਸਭ ਤੋਂ ਵੱਡੀ ਗਲਤੀ ਤੁਹਾਡੀ ਹੈ, ਕਿਉਂਕਿ ਜਦੋਂ ਤੁਹਾਨੂੰ ਪਤਾ ਹੈ ਕਿ ਇੱਥੇ ਖਤਰੇ ਤੋਂ ਖਾਲੀ ਨਹੀਂ ਹੈ ਜਿੱਥੇ ਤੁਸੀਂ ਜਾ ਕੇ ਸੈਲਫੀ ਲੈ ਰਹੇ ਹੋ, ਤਾਂ ਕਿਉਂ ਆਪਣੀ ਅਤੇ ਆਪਣੇ ਪਰਿਵਾਰ ਤੇ ਆਪਣੇ ਬੱਚਿਆਂ ਦੀ ਜਾਨ ਨੂੰ ਜ਼ੋਖਮ ਦੇ ਵਿੱਚ ਪਾਇਆ। ਸੋ ਜੇਕਰ ਤੁਸੀਂ ਕਿਤੇ ਬਾਹਰ ਜਾਂਦੇ ਹੋ ਤਾਂ ਇੰਜੋਏ ਕਰਨ ਦੇ ਬਹੁਤ ਤਰੀਕੇ ਹੁੰਦੇ ਨੇ, ਪਰ ਇਸ ਤਰੀਕੇ ਦੇ ਨਾਲ ਰਿਸਕ ਲੈ ਕੇ ਆਪਣੀ ਜਾਨ ਦੀ ਬਾਜੀ ਲਗਾ ਕੇ ਤੁਹਾਨੂੰ ਅਜਿਹੇ ਸਟੰਟ ਨਹੀਂ ਕਰਨੇ ਚਾਹੀਦੇ ਜੋ ਕਿ ਤੁਹਾਡੇ ਲਈ ਭਾਰੀ ਪੈ ਸਕਣ। Bureau report, Chankata news.